ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ Subscribe ਤੇ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕੱਲ੍ਹ ਆਪਾਂ ਘਰ ਬਣਾਉਣ ਦੇ ਖਰਚੇ ਬਾਰੇ ਵੀਡੀਓ ਪਾਈ ਸੀਗੀ, ਜਿਨ੍ਹਾਂ ਨੇ ਹਾਲੇ ਤੱਕ ਉਹ ਵੀਡੀਓ ਨਹੀਂ ਦੇਖੀ, ਉਹ ਇਦੋਂ ਪਹਿਲਾਂ ਵਾਲੀ ਵੀਡੀਓ ਕੱਢ ਕੇ ਜ਼ਰੂਰ ਦੇਖ ਲਿਓ। ਤੇ ਬਾਕੀ ਅੱਜ ਆਪਾਂ ਇਮਲੀ ਛਿੜਕਦੇ ਆਂਗੇ ਕੰਧਾਂ ਕੰਧਾਂ ਤੇ ਅੰਦਰ, ਬਾਕੀ ਬਾਹਰ ਤਾਂ ਕਰਤੀ ਸੀਗੀ, ਤਿੰਨ ਕੁ ਕਮਰੇ ਰਹਿੰਦੇ ਆ ਅੰਦਰੋਂ ਤੇ ਉਹਨਾਂ ਦੇ ਛਿੜਕਣ ਵਾਲੀ ਰਹਿੰਦੀ ਹੈਗੀ। ਫਿਰ ਇੱਕ ਇੱਕ ਵਾਰੀ ਇਮਲੀ ਵੱਜ ਜੂਗੀ, ਉਹ ਛਿੜਕਦੇ ਹਾਂ ਆਪਾਂ ਸੋਰੇ ਵਾਸਤੇ। ਤੇ ਹਜੇ ਕੋਈ ਉਹਦਾ ਰਿਜ਼ਲਟ ਦਾ ਹਜੇ ਪਤਾ ਨਹੀਂ ਲੱਗਿਆ, ਕੰਧਾਂ ਸੁੱਕੀਆਂ ਤੋਂ ਪਤਾ ਲੱਗੂਗਾ ਵੀ ਸੋਰਾ ਆਉਂਦਾ ਕਿ ਨਹੀਂ। ਤੇ ਉਹ ਉਹ ਦੱਸਦੇ ਹੁੰਦੇ ਆ, ਕਹਿੰਦੇ ਵੀ ਉਹਦੇ ਨਾਲ ਫਰਕ ਪੈ ਜਾਂਦਾ, ਸੋਰਾ ਘੱਟ ਜਾਂਦਾ, ਖਤਮ ਹੀ ਹੋ ਜਾਂਦਾ ਕਹਿੰਦੇ ਵਿੱਚ ਹੀ। ਤੇ ਬਾਕੀ ਉੱਤੋਂ ਦੀ ਆਪਾਂ ਟੂਟੀ ਵਾਲੇ ਪਾਣੀ ਨਾਲ ਧੋ ਦਿਆਂਗੇ। ਤੇ ਬਾਕੀ ਇੱਕ ਦੋ ਦਿਨਾਂ 'ਚ ਉਹਦਾ ਰਿਜ਼ਲਟ ਪਤਾ ਲੱਗ ਜੂਗਾ ਇਮਲੀ ਦਾ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਦਿਖਾਉਣੇ ਆਗੇ ਅੱਜ ਦੇ ਕੰਮ ਕਾਰ। ਲਓ ਜੀ, ਢੋਲ 'ਚ ਆਪਣੀ ਇਮਲੀ ਘੋਲੀ ਵੀ ਹੈਗੀ, ਚਾਰ ਪੰਜ ਦਿਨ ਹੋ ਗਏ ਤੇ ਲਗਭਗ ਅੱਧੀ ਛਿੜਕਦੀ, ਅੱਧਾ ਪਾਣੀ ਆਪਾਂ ਤੇ ਢੋਲੀ ਭਰ ਕੇ ਪਹਿਲੀ ਢੋਲੀ ਲਾ ਕੇ ਦੋ ਡੱਬੇ ਪਾਉਣੇ ਹੁੰਦੇ ਆਪਾਂ, ਆਹ ਆਹ ਦੋ ਡੱਬੇ ਪਾਉਣੇ ਹੁੰਦੇ ਆ ਭਰ ਕੇ ਇਹਦੇ 'ਚ, ਢੋਲੀ 'ਚ। ਸਪਰੇਅ ਵਾਲਾ ਕੰਮ ਹੀ ਆ। ਦੋ ਦੀ ਥਾਂ ਤੇ ਮੈਂ ਢਾਈ ਡੱਬੇ ਪਾਤੇ ਇਹਦੇ 'ਚ, ਇਹੋ ਜਿਹਾ ਰੰਗ ਹੋ ਗਿਆ। ਤੇ ਚੱਕ ਕੇ ਫਿਰ ਇਹਨੂੰ ਲਓ ਜੀ, ਚੌਥੀ ਢੋਲੀ ਚੱਕਣ ਲੱਗੇ ਹਾਂ। ਤਿੰਨ ਢੋਲੀਆਂ ਮੈਂ ਛਿੜਕਣ ਛਿੜਕਤੀਆਂ ਤੇ ਚੱਲ ਵੀ ਬਾਬਾ ਚੱਕ ਕੇ ਫਿਰ। ਹਾਂਜੀ, ਕੱਲ੍ਹ ਆਪਾਂ ਚੁਗਾਠਾਂ ਦਾ ਖਰਚਾ ਦੱਸਣਾ ਭੁੱਲ ਗਏ ਸੀਗੇ, ਉਹ ਮੇਰੇ ਧਿਆਨ 'ਚ ਨਹੀਂ ਰਿਹਾ ਵੀ ਚੁਗਾਠਾਂ ਦਾ ਖਰਚਾ ਵੀ ਦੱਸਣਾ। ਚੁਗਾਠਾਂ ਦਾ ਖਰਚਾ ਐਂ ਆ ਵੀ ਚੁਗਾਠਾਂ ਬਣੀਆਂ ਮੇਰੇ ਹਿਸਾਬ ਨਾਲ ਬਿਆਲੀ ਹਜ਼ਾਰ ਰੁਪਏ ਦੀਆਂ, ਬਿਆਲੀ ਹਜ਼ਾਰ ਰੁਪਏ ਦੀਆਂ ਚੁਗਾਠਾਂ ਬਣੀਆਂ। ਇੱਕ ਆ ਫਰੰਟ ਵਾਲਾ ਡੋਰ ਆ, ਇੱਕ ਆ ਡਰਾਇੰਗ ਰੂਮ ਵਾਲਾ ਡੋਰ ਆ, ਤੇ ਆਹ ਚਾਰ ਚਾਰ ਪੀਸ ਨਹੀਂ ਪੰਜ ਪੀਸ ਆਹ ਹੋ ਗਏ। ਤੇ ਅੰਦਰ ਹੈਗੀ ਆ ਬਾ ਇੱਕ ਬਾਰ ਦੋ ਤੇ ਇੱਕ ਦੋ ਬੈੱਡਰੂਮ ਵਾਲੇ ਹੋ ਗਏ ਚਾਰ, ਇੱਕ ਸਟੋਰ ਵਾਲਾ ਪੰਜ ਤੇ ਇੱਕ ਹੋ ਗਿਆ ਬਾਥਰੂਮ ਵਾਲਾ ਛੇ। ਛੇ ਡੋਰ ਆ ਗਏ ਤੇ ਵਿੰਡੋ ਹੋ ਗਈਆਂ ਇੱਕ ਦੋ ਤਿੰਨ, ਤਿੰਨ ਤੇ ਤਿੰਨ ਹੀ ਪਿੱਛੇ ਆ, ਛੇ ਵਿੰਡੋ। ਇਹ ਬਿਆਲੀ ਬਿਆਲੀ ਖਣੀ ਪੰਤਾਲੀ ਹਜ਼ਾਰ ਦੀਆਂ ਬਣੀਆਂ। ਇੱਥੇ ਸੀਗਾ, ਕੱਲ੍ਹ ਮੇਰੇ ਦਿਮਾਗ 'ਚੋਂ ਨਿਕਲ ਗਿਆ, ਕੱਲ੍ਹ ਮੈਂ ਦੱਸਣਾ ਭੁੱਲ ਗਿਆ ਸੀ। ਤੇ ਲੈਂਟਰ ਨੂੰ ਆਪਣੇ ਹੋ ਗਏ ਆ ਛੇਵਾਂ ਦਿਨ ਅੱਜ, ਪੰਜ ਦਿਨ ਹੋ ਗਏ। ਉਹਦੇ ਵਾਲਾ ਆਪਾਂ ਦਿਨ ਗਿਣਿਆ ਨਹੀਂ। ਅਤੇ ਮਿਸਤਰੀ ਆਂਹਦਾ ਸੀਗਾ ਵੀ ਬਾਰਾਂ ਦਿਨ ਤੱਕ ਘੱਟੋ ਘੱਟ ਖੜਾਵਾਂਗੇ ਇਹਨੂੰ। ਅੱਜ ਛੇਵਾਂ ਦਿਨ ਆ ਇਹਨੂੰ। ਧੁੱਪ ਵੈਸੇ ਹੁਣ ਉਦੋਂ ਦੀ ਲੱਗਦੀ ਹੈ ਜਿੱਦਾਂ ਦਾ ਆਪਾਂ ਲੈਂਟਰ ਪਾਇਆ ਹੋਇਆ, ਉਦੋਂ ਦੀ ਧੁੱਪ ਵਧੀਆ ਹੁੰਦੀ ਹੈਗੀ। ਅਤੇ ਬਾਕੀ ਆਪਾਂ ਤਾਹਾਂ ਤੋਂ ਜਾ ਕੇ ਦਿਖਾਵਾਂਗੇ। ਲਓ ਜੀ, ਖਾਈਏ dragon dragon fruit. Dragon fruit ਬਹੁਤ ਵੱਡਾ ਹੁੰਦਾ ਜੀ, ਗੁਲਾਬੀ ਗੁਲਾਬੀ ਆ। ਆਹਾ ਬਾਬਾ, ਉਹ ਜਿਹੜੇ ਲਾਏ ਵੇ ਆਪਣੇ, ਉਹਨਾਂ ਨੇ ਨਹੀਂ ਲਾਏ। ਆਹ ਫਰੂਟ ਆ, ਉਹ ਐਡਾ ਹੁੰਦਾ ਸਹੀ ਹੈ ਅਸਲ 'ਚ। ਆਹ ਵਾ ਇਹਦਾ ਡਰੈਗਨ ਫਰੂਟ, ਜਿਹੜੇ ਉਹ ਲੱਗੇ ਵੇ ਉੱਥੇ ਅਮਰਜੀਤ ਕਹਿਣੇ। ਹਾਂ, ਇਹੋ ਜਿਹੇ ਹੁੰਦੇ ਆ। ਹੈਂ, ਬੀਜ ਤਾਂ ਨਹੀਂ, ਬੂਟੇ ਲੱਗਦੇ ਆ। ਆਹ ਤਾਂ ਮਹਿੰਗਾ ਹੁੰਦਾ ਇਹ ਫਰੂਟ, ਘੱਟੋ ਘੱਟ ਡੇਢ ਦੋ ਸੌ ਦਾ ਆਹ ਐਡਾ।
ਆਪਣੇ ਮੱਲੇ ਆਏ ਸੀ, ਸੌ ਦਾ ਬੂਟੇ ਹੁੰਦੇ।
ਅੱਛਾ,
ਹੋਰ ਵਧੀਆ ਜਾਂਦੇ ਆ।
ਦੇਖ ਲਾਂਗੇ ਲਾ ਕੇ,
ਲੱਗ ਜਾਂਦੇ ਆ ਇਹ।
ਲਾ ਕੇ ਦੇਖ ਗਏ ਦੋ ਬੂਟੇ।
ਅਮਰਜੀਤ ਦੇ ਲੱਗੇ ਸੀ।
ਲਓ ਜੀ, ਇਹ ਨਿਕਲਿਆ ਵਿੱਚੋਂ ਚਿੱਟਾ, ਕਈ ਹੁੰਦੇ ਆ ਗੁਲਾਬੀ, ਇਹ ਨਿਕਲਿਆ ਵਿੱਚੋਂ ਚਿੱਟਾ। ਦੇਖਦੇ ਹਾਂ ਖਾ ਕੇ ਕਿਹੋ। ਸਵਾਦ ਆ। ਹਾਂਜੀ, ਗੇਟ ਆਪਾਂ ਲਾਤਾ ਸੀਗਾ ਪਰਸੋਂ, ਪਰਸੋਂ ਹੱਥ ਨੇ ਗੇਟ ਲਾਤਾ ਸੀ ਅਤੇ ਕੱਲ੍ਹ ਦਾ ਦਿਨ ਵੀ ਗੇਟ ਬੰਦ ਰਿਹਾ, ਅੱਜ ਵੀ ਗੇਟ ਬੰਦ ਹੀ ਹੈ। ਜੇਲ੍ਹ ਵਾਲਾ ਕੰਮ ਹੋਇਆ ਪਿਆ। ਉਧਰ ਪੌੜੀ ਲਾਈ ਵੀ, ਪੌੜੀ ਇੱਕ ਮੋਟਰਸਾਈਕਲ ਬਾਹਰ ਖੜਾ ਦਿੰਦੇ ਹੁੰਦੇ ਹਾਂ ਕਿਸੇ ਦੇ ਘਰੇ ਅਤੇ ਪੌੜੀ ਲਾ ਕੇ ਟੱਪ ਜਾਂਦੇ ਹਾਂ ਕੰਧ। ਆ ਜਰ ਜੀ ਇਹਨੂੰ ਲੱਗ ਵੀ ਗਈ ਆ ਜਰ, ਪਰਸੋਂ ਲਾਇਆ ਹਜੇ ਦੋ ਰਾਤਾਂ 'ਚ ਹੀ ਜਰ ਲੱਗ ਗਈ ਇਹਨੂੰ। ਜਦੋਂ ਖੁੱਲ੍ਹ ਗਿਆ ਗੇਟ, ਕੱਲ੍ਹ ਤੱਕ ਖੁੱਲ੍ਹ ਜੂ ਮੇਰੇ ਹਿਸਾਬ ਨਾਲ, ਫਿਰ ਇਹਦੇ ਕਰਾਉਣੇ ਆ ਰੰਗ ਕਰਾਉਣੇ ਆ, ਇਹਦੇ ਕਾਲਾ ਰੰਗ ਕਰਾਵਾਂਗੇ, ਮਾਰ ਕੇ ਪ੍ਰਾਈਮਰ ਉੱਤੇ ਕਰਾ ਦਾਂਗੇ ਰੰਗ। ਆਹ ਤਰੇਲ ਨਾਲ ਲੱਗੀ ਆ ਯਾਰ, ਜਿੰਨੀ ਵੀ ਲੱਗੀ ਆ ਨਾ, ਹਜੇ ਤਾਂ ਘੱਟ ਹੈ, ਖਰਾਬ ਹੋ ਜਾਣਾ ਪੂਰਾ। ਤਾਹਾਂ ਚੱਲੀਏ, ਤਾਹਾਂ ਦਿਖਾਈਏ, ਤਾਹੋਂ ਦਿਖਾਈਏ ਲੈਂਟਰ। ਛੇ ਦਿਨ ਹੋ ਗਏ ਅੱਜ, ਛੇਵਾਂ ਦਿਨ ਅੱਜ ਲੈਂਟਰ ਨੂੰ।
ਆ ਪਾਣੀ ਉਦੋਂ ਦਾ ਹੀ ਖੜਾ, ਉਦੋਂ ਬਾਅਦ ਆਪਾਂ ਪਾਣੀ ਨਹੀਂ ਉੱਤੇ ਭਰਿਆ, ਉਦੋਂ ਦਾ ਹੀ ਖੜਾ। ਆ ਜਿੱਥੋਂ ਜਿੱਥੋਂ ਥਾਂ ਜਾਂ ਸੁੱਕਾ ਹੁੰਦਾ, ਇੱਥੇ ਇੱਥੇ ਮਾਰ ਦਿੰਦੇ ਆਗੇ ਪਾਈਪ ਨਾਲ। ਤੇ ਕੱਲ੍ਹ ਨੂੰ ਤਾਂ ਪਾਉਣਾ ਹੀ ਪੈਣਾ ਮੇਰੇ ਹਿਸਾਬ ਨਾਲ, ਕੱਲ੍ਹ ਨੂੰ ਪਾ ਦਿਆਂਗੇ, ਚੱਲ ਥੋੜ੍ਹਾ ਜਿਹਾ ਭਰ ਦਿਆਂਗੇ ਇੱਕ ਵਾਰੀ। ਹਜੇ ਹਫ਼ਤਾ ਨਹੀਂ ਹੋਰ ਖੁੱਲ੍ਹਦਾ ਢੋਲਾ ਲਗਭਗ। ਓਕੇ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਦੇ ਰਿਹਾ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।